ਆ ਸੁਣ ਲਓ ਜੀ, ਗੰਦ ਦਾ ਭਰਿਆ ਹੋਇਆ ਚੀਮਾ ਤੇ ਜਥੇਦਾਰ ਕਹਿੰਦੇ ਨੇ ਕਿ ਸੁੱਖਾ ਸਿੰਘ ਮਹਿਤਾਬ ਸਿੰਘ ਨੇ, ਜਾਣੀ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਤੇ ਉਂਗਲ ਚੱਕਦੇ ਨੇ ਕਿ ਉਹਨਾਂ ਨੇ ਉਹ ਸਮਿਆਂ ਦੇ ਵਿੱਚ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਖਰਾਬ ਕੀਤੀ, ਮੱਸੇ ਰੰਗੜ ਦਾ ਸਿਰ ਵੱਢ ਕੇ ਪਵਿੱਤਰਤਾ ਖਰਾਬ ਕੀਤੀ। ਜੇ ਉਹ ਸਮਿਆਂ ਦੇ ਵਿੱਚ ਪਵਿੱਤਰਤਾ ਨਾ ਖਰਾਬ ਕੀਤੀ ਹੁੰਦੀ ਤਾਂ ਅੱਜ ਪਵਿੱਤਰਤਾ ਖਰਾਬ ਨਹੀਂ ਹੋਣੀ ਸੀ, ਕਿਉਂਕਿ ਭਾਈ ਨਰਾਇਣ ਸਿੰਘ ਨੇ ਗੋਲੀ ਚਲਾਈ, ਉੱਥੋਂ ਸਿੱਖਿਆ ਲੈ ਕੇ, ਉੱਥੋਂ ਸਿੱਖਿਆ ਲੈ ਕੇ ਗੋਲੀ ਚਲਾਈ, ਅੱਜ ਵੀ ਪਵਿੱਤਰਤਾ ਖਰਾਬ ਹੋਈ। ਇਹਨਾਂ ਨੂੰ ਪੁੱਛਦੇ ਆ, ਆ ਜਿਹੜਾ ਟੋਲਾ ਬੋਲਦਾ ਅਲੱਗ-ਅਲੱਗ TV ਚੈਨਲਾਂ ਤੇ ਕਿ ਜੀ ਪਵਿੱਤਰਤਾ ਖਰਾਬ ਹੋਈ, ਇਹ ਗੋਲੀ ਨਹੀਂ ਚੱਲਣੀ ਚਾਹੀਦੀ ਸੀ, ਪਵਿੱਤਰਤਾ ਖਰਾਬ ਹੋਈ, ਇਹ ਗੋਲੀ ਨਹੀਂ ਚੱਲਣੀ ਚਾਹੀਦੀ ਸੀ। ਅਸੀਂ ਪੁੱਛਦੇ ਆ, ਦੱਸੋ, ਦੱਸੋ, ਜੇ ਤੁਹਾਡੇ ਕੋਲੇ ਜਵਾਬ ਆ ਤਾਂ ਦੱਸੋ। ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਜਾਂਦੀ ਸੀ, ਗਲੀਆਂ 'ਚ ਰੋਲਿਆ ਗਿਆ, ਉਦੋਂ ਪਵਿੱਤਰਤਾ ਨਹੀਂ ਖਰਾਬ ਹੋਈ? ਜਦੋਂ ਸਿੰਘਾਂ ਦੇ ਬੈਠਿਆਂ ਦੇ ਤਪ ਕਰਦਿਆਂ ਦੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ, ਉਦੋਂ ਪਵਿੱਤਰਤਾ ਨਹੀਂ ਖਰਾਬ ਹੋਈ? ਜਦੋਂ ਮਾਵਾਂ ਦੇ ਪੁੱਤ ਘਰਾਂ ਚੋਂ ਚੱਕ ਕੇ ਪੁਲਿਸ ਮਾਰਦੀ ਸੀ, ਰੋ ਰੋ ਕੇ ਮਾਂ ਬੋਲ ਰਹੀ ਆ, ਮੇਰਾ ਬੱਚਾ ਤਾਂ ਦਸ ਸਾਲ ਦਾ, ਬਾਰਾਂ ਸਾਲ ਦਾ, ਇਹਨੂੰ ਨਾ ਲੈ ਕੇ ਜਾਵੋ। ਪੰਜਾਬ ਪੁਲਿਸ ਨੇ ਬਾਹਰ ਫਿਰਨੀ ਤੇ ਲਿਜਾ ਕੇ ਗੋਲੀਆਂ ਮਾਰ ਕੇ ਮਾਰਤਾ ਕਿ ਲੈ ਜਾਓ, ਇਹ ਆ ਤੁਹਾਡਾ ਬੱਚਾ, ਚੱਕ ਲੋ। ਐਡੀ ਬੇਦਰਦੀ ਦੇ ਨਾਲ ਕਤਲੇਆਮ ਪੰਜਾਬ ਦਾ ਹੋਇਆ। ਉਹ ਕਤਲੇਆਮ ਕਰਨ ਵਾਲਿਆਂ ਨੂੰ ਉੱਚੇ ਅਹੁਦੇ ਦਿੱਤੇ ਬਾਦਲਾਂ ਨੇ। ਓਏ ਡੇਢ ਸੌ ਬੱਚੇ ਦਾ ਕਤਲੇਆਮ ਕਰਾਇਆ ਬਾਦਲਾਂ ਨੇ, ਬਲਾਤਕਾਰ ਕਰਾਏ ਬਾਦਲਾਂ ਨੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ ਬਾਦਲਾਂ ਨੇ, ਤੇਰਾਂ ਸਿੰਘ ਸ਼ਹੀਦ ਕਰਾਏ ਉੱਨੀ ਸੌ ਅਠੱਤਰ 'ਚ ਬਾਦਲਾਂ ਨੇ, ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ ਇੰਦਰਾ ਗਾਂਧੀ ਨਾਲ ਮਿਲ ਕੇ ਬਾਦਲਾਂ ਨੇ। ਬਾਦਲਾਂ ਨੇ ਆਪਣਾ ਡੀਸੀ ਲਾਇਆ ਆਪਣੇ ਰਿਸ਼ਤੇਦਾਰ ਨੂੰ। ਪਹਿਲੇ ਡੀਸੀ ਨੇ ਕਿਹਾ ਕਿ ਮੈਂ ਨਹੀਂ ਸਾਈਨ ਕਰਦਾ ਕਿ ਅਕਾਲ ਤਖਤ ਸਾਹਿਬ ਤੇ ਹਮਲਾ ਹੋਵੇ, ਇਹਨਾਂ ਨੇ ਰਾਤੋਂ ਰਾਤ ਡੀਸੀ ਲਾ ਕੇ ਹਮਲਾ ਕਰਾਇਆ ਬਾਦਲਾਂ ਨੇ। ਅਕਾਲ ਤਖਤ ਸਾਹਿਬ ਢਾਹ ਢੇਰੀ ਕਰਾਇਆ ਬਾਦਲਾਂ ਨੇ। ਛੋਟੇ ਛੋਟੇ ਬੱਚਿਆਂ ਨੂੰ ਘਰਾਂ ਚੋਂ ਕੱਢ ਕੇ ਮਾਰੇ ਜਿਨ੍ਹਾਂ ਨੇ, ਉਹ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਦਿੱਤੇ ਬਾਦਲਾਂ ਨੇ। ਹਰਿਮੰਦਰ ਸਾਹਿਬ ਦੇ ਵਿੱਚ ਸੰਗਤ ਮੱਥਾ ਟੇਕਣ ਆਈ, ਛੋਟੇ ਛੋਟੇ ਬੱਚਿਆਂ ਨੂੰ ਭਾਰਤੀ ਹਕੂਮਤ ਨੇ ਕੰਧਾਂ ਨਾਲ ਚੱਕ ਚੱਕ ਮਾਰਿਆ, ਉਹ ਮਰਵਾਇਆ ਬਾਦਲਾਂ ਨੇ। ਉਹ ਬਾਦਲਾਂ ਦੇ ਗੁਨਾਹ ਤਾਂ ਗਿਣੇ ਨਹੀਂ ਜਾ ਸਕਦੇ। ਅਬਦਾਲੀ ਤੋਂ, ਮੱਸੇ ਰੰਗੜ ਤੋਂ ਕਿਤੇ ਜ਼ਿਆਦਾ ਪਾਪ ਕੀਤੇ ਨੇ। ਇੱਕ ਦਿਨ ਬਰਸਾ ਹੱਥ 'ਚ ਫੜ ਕੇ ਪਵਿੱਤਰ ਨਹੀਂ ਹੋ ਜਾਂਦਾ।
ਇੰਨੇ ਕਤਲ ਕੀਤੇ ਨੇ। ਅੱਜ ਅਸੀਂ ਕਹਿੰਦੇ ਆ ਐਂ ਕਰੋ, ਉਹ ਬਾਦਲਾਂ ਦਾ ਜਿਹੜਾ ਮੁੰਡਾ ਨਾ, ਬਾਦਲਾਂ ਦਾ, ਸੁਖਬੀਰ ਬਾਦਲ ਦਾ, ਜਾਂ ਜਿੰਨੇ ਆਹ ਬਾਦਲਾਂ ਦੇ ਹਮਾਇਤੀ ਨੇ, ਇਹਨਾਂ ਦੇ ਜਵਾਕਾਂ ਨੂੰ ਬਾਹਰ ਕੱਢੋ ਸੜਕ ਤੇ, ਕੱਢ ਕੇ ਅੱਗ ਲਾ ਕੇ ਮਾਰ ਦੋ ਗੋਲੀਆਂ ਮਾਰ ਮਾਰ ਕੇ। ਫਿਰ ਜਿਹੜਾ ਬੰਦਾ ਗੋਲੀਆਂ ਮਾਰ ਮਾਰ ਕੇ ਮਾਰੂਗਾ, ਫਿਰ ਅਕਾਲ ਤਖਤ ਦੇ ਜਥੇਦਾਰ ਨੂੰ ਕਹਾਂਗੇ ਲੈ ਵੀ ਹੁਣ ਐਂ ਕਰ, ਇਹਨੂੰ ਦੋ ਦਿਨ ਬਰਸਾ ਫੜਾ ਦੇ ਇਹਦੇ ਹੱਥ 'ਚ, ਤੇ ਇਹਨੇ ਇਹਨੂੰ ਕਹਿ ਕੇ ਤੂੰ ਟਾਇਲਟ ਸਾਫ਼ ਕਰ ਲਾ, ਤੇਰੀ ਗਲਤੀ ਮਾਫ। ਤਾਂ ਤਾਂ ਫਿਰ ਹਰ ਇੱਕ ਹੀ ਇਹ ਕਰਿਆ ਕਰੂਗਾ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰ ਦਿਆ ਕਰੂਗਾ ਤੇ ਲੋਕਾਂ ਦੇ ਬੱਚਿਆਂ ਨੂੰ ਮਾਰ ਦਿਆ ਕਰੂਗਾ ਤੇ ਅਕਾਲ ਤਖਤ ਦਾ ਜਥੇਦਾਰ ਮਾਫ ਕਰ ਦਿਆ ਕਰੂਗਾ। ਵਾਹ ਏ ਵਾਹ, ਇਹ ਇਨਸਾਫ ਹੋਇਆ। ਗੁਰੂ ਦਾ ਖਾਲਸਾ ਸਭ ਦੇ ਲਈ ਇੱਕੋ ਜਿਹਾ ਇਨਸਾਫ ਕਰਦਾ। ਗੁਰੂ ਦਾ ਖਾਲਸਾ ਇਹ ਭਾਰਤੀ ਹਕੂਮਤ ਦਾ ਕਾਨੂੰਨ ਨਹੀਂ ਹੈਗਾ ਕਿ ਆਪਣੇ ਹਿਸਾਬ ਨਾਲ ਚੱਲੂਗਾ। ਇਹ ਖਾਲਸੇ ਦਾ ਕਾਨੂੰਨ ਆ, ਖਾਲਸੇ ਦਾ ਲਾਅ ਆ, ਇਹ ਸਭ ਦੇ ਲਈ ਇੱਕੋ ਜਿਹਾ। ਇਹਨਾਂ ਨੂੰ ਸੋਧਾ ਲੱਗੂਗਾ, ਬਾਦਲਾਂ ਦੇ ਲੰਡਰ ਲਾਣੇ ਨੂੰ ਸੋਧਾ ਲੱਗੂਗਾ, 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 ਲੱਗੂਗਾ। ਗੁਰੂ ਦੇ ਸਿੰਘ ਲਾਉਣਗੇ, ਲਾਉਣਗੇ, ਕਿਉਂਕਿ ਮਰਦੇ ਉਹ ਹੁੰਦੇ ਨੇ ਜਿਹੜੇ ਲਾਲਚ ਦੇ ਵਿੱਚ ਆਪਣੇ ਘਰ-ਬਾਰ ਚਲਾਉਣ ਦੇ ਲਈ ਪੰਥ ਦਾ ਘਾਣ ਕਰਦੇ ਨੇ, ਉਹ ਮਰਦੇ ਹੁੰਦੇ ਨੇ। ਮਰਦੇ ਉਹ ਹੁੰਦੇ ਨੇ ਜਿਹੜੇ ਬਾਦਲਾਂ ਦੇ ਜਥੇਦਾਰ ਨੇ, ਇਹ ਮਰਨਗੇ, ਇਹ ਮੁਰਦੇ ਨੇ, ਪਹਿਲਾਂ ਹੀ ਮਰ ਚੁੱਕੇ ਨੇ। ਇਹ ਜਿਹੇ ਮਰਦੇ ਹੁੰਦੇ ਨੇ ਜਿਹੜੇ ਗੁਰੂ ਦੇ ਸਿੰਘ ਸੋਧਾ ਲਾਉਂਦੇ ਹੁੰਦੇ ਨੇ ਬੁੱਚੜਾਂ ਦਾ, ਉਹ ਰਹਿੰਦੀ ਦੁਨੀਆ ਤਿੱਕਰ ਉਹਨਾਂ ਨੂੰ ਯਾਦ ਕੀਤਾ ਜਾਂਦਾ, ਰਹਿੰਦੀ ਦੁਨੀਆ ਤਿੱਕਰ ਯਾਦ ਕੀਤਾ ਜਾਂਦਾ। ਪੂਰੀ ਦੁਨੀਆ ਦੇ ਹਰ ਪੱਤਾ ਪੱਤਾ ਹਵਾ ਵੀ ਉਹਨਾਂ ਦੇ ਗੁਣ ਗਾਉਂਦੀ ਆ, ਗੁਣ ਗਾਉਂਦੀ ਆ ਕਿ ਇਹ ਸ਼ਹੀਦ ਨੇ, ਸੂਰਮੇ ਨੇ, ਯੋਧੇ ਨੇ, ਇਹਨਾਂ ਨੇ ਜ਼ੁਲਮ ਕਰਨ ਵਾਲਿਆਂ ਨੂੰ ਖਤਮ ਕੀਤਾ, ਸੋਧਾ ਲਾਇਆ ਉਹਨਾਂ ਦਾ। ਜਿਹੜਾ ਇਹਨਾਂ ਦਾ ਸੋਧਾ ਲਾਊਗਾ ਲਾਣੇ ਦਾ, ਬਾਦਲਾਂ ਦੇ ਦਾ, ਹੰਕਾਰੀਆਂ ਦਾ, ਜਿਹੜੇ ਹਰਾਮਖੋਰ ਇੱਕ ਦਾਗੀ ਇੱਕ ਬਾਗੀ ਬਣਾ ਦਿੱਤੇ ਕੁੱਤੇ, ਸਾਰੇ ਲੰਡਰ ਇੱਕੋ ਜਿਹੇ ਨੇ। ਇਹਨਾਂ ਦਾ ਜਿਹੜਾ ਸੋਧਾ ਲਾਊਗਾ ਉਹ ਰਹਿੰਦੀ ਦੁਨੀਆ ਤੱਕ ਜਿਉਂਦਾ ਰਹੂਗਾ, ਪੰਥ ਯਾਦ ਰੱਖੂਗਾ, ਉਹ ਜਿਉਂਦਾ ਹੋਊਗਾ ਸੋਧਾ ਲਾਉਣ ਵਾਲਾ। ਮਰਦੇ ਇਹ ਜਿਹੇ ਮੁਰਦੇ ਹੁੰਦੇ ਨੇ, ਮਰਦੇ ਉਹ ਹੁੰਦੇ ਨੇ ਜੋ ਦੋਗਲੇ ਹੁੰਦੇ ਨੇ, ਜੋ ਅੱਜ ਕਹਿੰਦੇ ਨੇ ਜੀ ਭਾਈ ਨਰਾਇਣ ਸਿੰਘ ਨੇ ਗਲਤੀ ਕੀਤੀ, ਇਹ ਤਾਂ ਗਲਤੀ ਕੀਤੀ, ਇਹ ਤਾਂ ਨਿੰਦਣਯੋਗ ਆ ਕਿ ਉੱਥੇ ਗੋਲੀ ਚਲਾਤੀ। ਓਏ ਤੁਹਾਡੇ ਸੁੰਡ ਚੱਲਣ ਹਰਾਮ ਦਿਓ ਪੁੱਤੋ, ਤੁਹਾਨੂੰ ਉਹ ਨਹੀਂ ਦੀਂਦਾ ਜੋ ਬੱਚਿਆਂ ਦਾ ਕਤਲੇਆਮ ਕਰਾਇਆ ਬਾਦਲਾਂ ਨੇ, ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ, ਉਹ ਨਹੀਂ ਦੀਂਦਾ।
ਅੰਨੇ ਸੀ ਤੁਸੀਂ ਜਾਂ ਅੰਨੇ ਹੋ ਗਏ ਹੋ ਲਾਲਚ ਦੇ ਵਿੱਚ? ਦੋਗਲੇ ਹੋ, ਦੋ ਮੂੰਹੇ ਹੋ, ਸੱਪੋ, ਹਰਾਮ ਦਿਓ, ਗੁਰਸਿੱਖ ਵੀ ਕਹਾਉਣੇ ਹੋ, ਸੱਚ ਵੀ ਨਹੀਂ ਬੋਲ ਸਕਦੇ। ਲੰਡਰੋ, ਓਏ ਲੰਡਰੋ, ਲੰਡਰ ਲਾਣਿਓ, ਭਾਈ ਨਰਾਇਣ ਸਿੰਘ ਨੂੰ ਦੇਖੋ, ਉਸ ਤੋਂ ਸਿੱਖਿਆ ਲੈ ਲਓ। ਇੰਨੀ ਉਮਰ ਦੇ ਵਿੱਚ ਆ ਕੇ ਵੀ ਚੈਨ ਨਹੀਂ ਆਈ ਕਿ ਮੇਰੇ ਗੁਰੂ ਨੂੰ ਸੜਕਾਂ ਤੇ ਰੋਲਿਆ ਇਹਨਾਂ ਨੇ, ਇਹਨੂੰ ਛੱਡਣਾ ਨਹੀਂ ਪਾਪੀ ਨੂੰ। ਉਹ ਫੇਰ ਵੀ ਉਹਦੀਆਂ ਬਾਹਾਂ ਨਹੀਂ ਚੱਲਦੀਆਂ ਕਿਉਂਕਿ ਇੰਨਾ ਅਤਿਆਚਾਰ ਉਹਦੇ ਤੇ ਕੀਤਾ ਸੀ। ਉਹ ਫੇਰ ਵੀ ਵਿਚਾਰੇ ਨੇ ਬਾਂਹ ਕੱਢ ਕੇ ਹੌਲੀ ਹੌਲੀ ਚਲਾਉਣ ਲੱਗਦਾ ਗੰਨ ਨੂੰ, ਕਿ ਹੌਲੀ ਹੌਲੀ ਸ਼ਾਸਤਰ ਚਲਾਉਣ ਲੱਗਦਾ ਕਿ ਇਹਦਾ ਸੋਧਾ ਲਾ ਦੇਵਾਂ। ਨਹੀਂ ਲੱਗਿਆ, ਉਹ ਫੜ ਲਿਆ ਹਰਾਮ ਖੋਰਾਂ ਨੇ, ਉਹ ਫੜ ਲਿਆ ਕੰਜਰਾਂ ਨੇ, ਜਿਨ੍ਹਾਂ ਦਾ ਫਰਜ਼ ਬਣਦਾ ਸੀ ਕਿ ਸੋਧਾ ਉਹ ਲਾਉਂਦੇ ਕਿਉਂਕਿ ਕੋਲੇ ਖੜਦੇ ਨੇ। ਉਹਨਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ, ਪ੍ਰਮਾਤਮਾ ਨੂੰ ਯਾਦ ਨਹੀਂ ਰੱਖਿਆ। ਉਹ ਕੁੱਤੀ ਦੀਆਂ ਕਤੂਰਿਆਂ ਨੇ, ਹਰਾਮ ਦੀਆਂ ਲਾਦਾਂ ਨੇ, ਕੁੱਤਿਆਂ ਨੇ, ਹਰਾਮੀਆਂ ਨੇ ਉਹ ਸਿੰਘ ਨੂੰ ਫੜ ਲਿਆ। ਇੱਕ ਹਰਾਮ ਦੇ ਪੁੱਤ ਨੇ, ਗੰਦੀ ਦੇ ਔਲਾਦ ਨੇ, ਕੰਜਰੀ ਦੇ ਨੇ ਉਹਦੀ ਪੱਗ ਤਾਰੀ। ਉਹ ਕੰਜਰੀ ਦਾ ਸੀ ਜਿਹਨੇ ਪੱਗ ਤਾਰੀ ਆ, ਕਿਉਂਕਿ ਇਹ ਕੰਜਰਾਂ ਦੀਆਂ ਔਲਾਦਾਂ ਕੰਜਰ ਨੇ ਅੱਗੇ, ਇਹ ਕੰਜਰ ਨੇ, ਪਰ ਸਿੱਖਾਂ ਦੇ ਭੇਸ 'ਚ ਨੇ, ਬਾਣਾ ਸਿੰਘਾਂ ਵਾਲਾ, ਅੰਦਰੋਂ ਜਲਾਦ ਨੇ, ਹਰਾਮੀ ਨੇ, ਹਰਾਮ ਖੋਰ ਨੇ। ਅੱਜ ਜਲਾਦ ਹੀ ਜਲਾਦ ਤੁਰੇ ਫਿਰਦੇ ਨੇ ਪੱਗਾਂ ਦੇ ਵਿੱਚ, ਕਿਉਂਕਿ ਖਾਲਸੇ ਤਾਂ ਥੋੜੇ ਹੀ ਨੇ। ਜਿਹੜੇ ਖਾਲਸੇ ਨੇ ਉਹ ਸੋਧਾ ਲਾਉਣਗੇ, ਜਿਹੜੇ ਜਲਾਦ ਨੇ ਉਹ ਤਮਾਸ਼ਾ ਦੇਖਣਗੇ, ਉਹ ਪੱਖ ਪੂਰਨਗੇ ਜਲਾਦਾਂ ਦਾ, ਬਾਦਲਾਂ ਦਾ। ਜਿਹੜੇ ਸੂਰਮੇ ਨੇ, ਯੋਧੇ ਨੇ, ਉਹ ਹਾਦਾ ਨਾਰਾ ਮਾਰਨਗੇ ਉਹ ਚੜ੍ਹਦੀ ਕਲਾ ਵਾਲੇ ਗੁਰੂ ਦੇ ਸਿੰਘ ਦਾ, ਜਿਹੜਾ ਸੋਧਾ ਲਾਉਣ ਗਿਆ ਸੀ ਬਾਦਲਾਂ ਨੂੰ। ਬਾਦਲਾਂ ਦੇ ਕੀਤੇ ਹੋਏ ਪਾਪ ਮਾਫ ਨਹੀਂ ਹੋ ਸਕਦੇ, ਕਿਉਂਕਿ ਪਾਪ ਹੀ ਇੰਨੇ ਕੀਤੇ ਨੇ ਇਹਨਾਂ ਨੇ, ਖੁਦ ਸਾਰੇ ਪਾਪ ਮੰਨੇ ਨੇ ਅਕਾਲ ਤਖਤ ਸਾਹਿਬ ਤੇ ਖੜ ਕੇ। ਪਰ ਜਥੇਦਾਰ ਤਾਂ ਹਰਾਮ ਖੋਰ ਹਰਾਮੀ ਨਿਕਲ ਗਿਆ, ਹਰਾਮ ਦੀ ਔਲਾਦ ਨਿਕਲ ਗਈ। ਹਰਾਮ ਦੀ ਔਲਾਦ ਨਿਕਲ ਕੇ ਮੱਸੇ ਰੰਗੜ ਅਬਦਾਲੀ ਦਾ ਬਣ ਗਿਆ, ਗੁਰੂ ਦੇ ਸਿੰਘਾਂ ਦਾ ਨਹੀਂ ਬਣਿਆ, ਪੰਥ ਦਾ ਨਹੀਂ ਬਣਿਆ, ਪੰਥ ਦਾ ਗਦਾਰ ਬਣਿਆ ਜਥੇਦਾਰ ਹਰਾਮੀ। ਬਚੋ ਇਸ ਤਰ੍ਹਾਂ ਦੇ ਲੰਡਰ ਲੋਕਾਂ ਤੋਂ, ਇਸ ਤਰ੍ਹਾਂ ਦੇ ਲੰਡਰ ਜਥੇਦਾਰਾਂ ਤੋਂ।
ਮਹੰਤਾਂ ਦਾ ਕਬਜ਼ਾ ਹੋ ਗਿਆ। ਅਸੀਂ ਕਿਰਪਾਨਾਂ ਪਾਈ ਫਿਰਦੇ ਆ, ਬਾਣੇ ਪਾਈ ਫਿਰਦੇ ਆ, ਇਹਨਾਂ ਨੂੰ ਲਾਹ ਦੋ। ਧਰਮ ਆਜ਼ਾਦ ਕਰਾਓ, ਅਕਾਲ ਤਖਤ ਸਾਹਿਬ ਤੇ ਇਕੱਠ ਕਰੋ ਉੱਥੇ, ਉਹ ਰਾਜ ਲਓ ਉੱਥੇ। ਜਿਹੜਾ ਅਕਾਲੀ ਫੂਲਾ ਸਿੰਘ ਬੈਠਾ ਸੀਗਾ, ਉਹਨੂੰ ਬਿਠਾਓ।